ਬੜੇ ਟਾਈਮ ਬਾਅਦ ਆਇਆ ਯਾਰ ਤੂੰ।
ਯਾਰ ਬਾਹਰ ਦੇ ਤੈਨੂੰ ਪਤਾ ਝਮੇਲੇ ਹੀ ਇਹੋ ਜਿਹੇ ਹੁੰਦੇ ਆ। ਤੇ ਗੱਲਾਂ ਬਾਤਾਂ 'ਚ ਆਪਾਂ ਉਲਝ ਗਏ ਸੀ। ਤੇ ਆ ਯਾਰ ਤੂੰ ਇਹਦੇ ਤੇ ਐਵੇਂ ਇੱਟ ਗਾਲਤੀ ਇੰਨੀ ਯਾਰ, ਦਰਵਾਜ਼ਾ ਹੁਣ ਕੌਣ ਪਾਉਂਦਾ?
ਦਰਵਾਜ਼ਾ ਯਾਰ, ਇਹ ਤਾਂ ਪੁੱਛ ਨਾ ਦਰਵਾਜ਼ੇ ਦਾ ਤਾਂ ਯਾਰ।
ਹਾਂ।
ਇਹਦੀ ਜੱਬੇ ਹਜੇ ਰਾਸ ਨਹੀਂ ਆਈ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਇਹ ਜਿਹਾ ਕੀ, ਇਹ ਪਾਇਆ 2010 ਚ ਆਪਾਂ।
ਹਾਂ।
ਉਦੋਂ ਮਤਲਬ ਤੂੰ ਨਵਾਂ ਨਵਾਂ ਗਿਆ ਸੀ ਬਾਹਰ, ਹਨਾ?
ਹਾਂ।
ਰਿਵਾਜ ਤਾਂ ਨਹੀਂ, ਪਾਉਣੀ ਤਾਂ ਕੋਠੀ ਸੀ।
ਹਾਂ, ਉਦੋਂ ਤੁਸੀਂ ਗੱਲ ਵੀ ਕੋਠੀ ਦੀ
ਪਰ ਬਈ ਬੁੜੀਆਂ ਤੋਂ ਬਹੁਤ ਤੰਗ ਸੀ ਯਾਰ। ਜਦੋਂ ਕਿਸੇ ਦੇ ਵਿਆਹ ਹੁੰਦਾ ਸੀਗਾ ਤੇ ਨਾਨਕਾ ਮੇਲ ਆਉਂਦਾ, ਲੰਘਦਾ, ਤੇ ਬੜੇ ਯਾਰ ਦੁਖੀ ਕੀਤਾ ਸੀ
ਕਿਉਂ? ਉਹਨਾਂ ਦਾ ਕੀ ਹਿਸਾਬ ਕਿਤਾਬ?
ਅਸੀਂ ਸੀਗੇ ਬਈ ਨੰਬਰਦਾਰ।
ਅੱਛਾ।
ਤੇ ਉਹ ਬੋਲੀਆਂ ਪਾਉਂਦੀਆਂ ਹੁੰਦੀਆਂ ਜਦੋਂ ਜਾਗੋ ਲੰਘਦੀ ਨਾ ਸਾਰੇ ਪਿੰਡ ਵਿੱਚ ਦੀ।
ਹਾਂ।
ਕਿਹੜੀ ਬੋਲੀ ਹੁੰਦੀ ਆ ਆਪਣੇ ਉਹ, ਨੰਬਰਦਾਰਾਂ ਦੇ ਦਰਵਾਜ਼ਾ ਹੈ ਨਹੀਂ, ਹਨਾ?
ਹਾਂ, ਦਰਵਾਜ਼ਾ ਹੈ
ਕਾਹਦਾ ਨੰਬਰਦਾਰ ਵੇ, ਦਰਵਾਜ਼ਾ ਹੈ ਨਹੀਂ।
ਅੱਛਾ।
ਠੀਕ ਹੈ। ਉਦੋਂ ਬਈ ਸੁਣ ਸੁਣ ਕੇ, ਚੱਲ ਸਾਡਾ ਬਈ ਬਜ਼ੁਰਗ ਪਹਿਲਾਂ ਵਾਲਾ ਪੜਦਾਦਾ ਤਾਂ ਸੀਗਾ ਠੰਡਾ। ਤੇ ਦੂਜੇ ਬੰਦੇ ਨੂੰ ਆ ਗਿਆ, ਬਲੱਡ ਵਧ ਗਿਆ ਉਹਦਾ।
ਅੱਛਾ।
ਉਹਨੇ ਬਈ ਉਹ ਸਾਡਾ ਦੂਰਲਾ, ਇੱਕ ਤਾਂ ਉਹਨੂੰ ਰਾਹ ਹੈ ਨਹੀਂ ਸੀ ਕਿੱਲੇ ਨੂੰ, ਕਿੱਲਾ ਭੜਕਾਤਾ ਉਹਨੇ।
ਕਿੱਲਾ ਵੇਚ ਕੇ ਪਾਇਆ?
ਹਾਂ, ਅਸੀਂ ਤਾਂ ਉਦੋਂ ਸੀਗੇ 72 ਜਿਹੇ ਦੇ, 9ਵੀਂ 10ਵੀਂ ਚ ਪੜ੍ਹਦੇ ਸੀਗੇ।
ਹਾਂ।
ਠੀਕ ਹੈ। ਉਦੋਂ ਫਿਰ ਕਿੱਲਾ ਵੇਚ ਕੇ ਇੱਕ ਪਾਉਣ ਲੱਗੇ।
ਹਾਂ।
ਉਹ ਕਹਿੰਦੇ, ਨਹੀਂ ਯਾਰ, ਗੱਲ ਨਹੀਂ ਬਣਨੀ।
ਹਾਂ।
ਨਾਲ ਹੀ ਦੂਜਾ, ਦੋ ਦਰਵਾਜ਼ੇ ਪਾਏ। ਇਹ ਆਪਣੇ ਪਿੰਡ ਚ ਸਾਰਿਆਂ ਨਾਲੋਂ ਵੱਡਾ ਦਰਵਾਜ਼ਾ।
ਹਾਂ।
ਫਿਰ ਬਈ ਇਹ ਅੱਕ ਚੱਬਣਾ ਪਿਆ ਸਾਨੂੰ।
ਹੁਣ ਫਿਰ ਬੋਲੀ ਪਾ ਕੇ ਨਾ?
ਬੋਲੀ ਬਾਲੀ ਤਾਂ ਕੀ ਬਈ, ਹੁਣ ਤਾਂ ਧੌਣ ਵੀ ਨਹੀਂ ਝੱਕਦੀਆਂ।
ਹਾਂ।
ਹੁਣ ਉਹ ਬੋਲੀ ਜਾਈਦੀ ਨਹੀਂ ਹੁਣ ਨੰਬਰਦਾਰਾਂ ਵਾਲੀ।
ਅੱਛਾ।
ਉਹ ਉੱਥੋਂ ਲੱਗਦੀਆਂ ਵੀਹਦੀਆਂ, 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 ਵੀਹਦੀਆਂ।
ਹਾਂ।
ਤੇ ਇੱਥੇ ਬਈ ਸਾਹ ਹੀ ਘੁੱਟਿਆ ਜਾਂਦਾ ਮੇਲਣਾਂ ਦਾ।
ਪਹਿਲਾਂ ਪੈਰ ਨੱਪ ਕੇ ਤੁਰਦੀਆਂ ਹੋਣਗੀਆਂ ਇੱਥੇ।
ਪਹਿਲਾਂ ਬਈ ਸਾਡੇ ਸੀਗਾ ਪੁਰਾਣਾ ਟੁੱਟਿਆ ਜਿਹਾ ਬਾਰ ਜਿਹਾ ਤੇ ਉਹ, ਤੇ ਜਾਣ ਜਾਣ ਖੜਕਾ ਕੇ ਅੰਦਰ, ਕਿਉਂਕਿ ਅੱਗੇ ਰਿਵਾਜ ਹੁੰਦੇ ਨੰਬਰਦਾਰਾਂ ਦੇ ਘਰੇ ਆਉਂਦੀਆਂ ਹੀ ਆਉਂਦੀਆਂ ਹੁੰਦੀਆਂ ਸੀ, ਜਾਂ ਆਪਣੇ ਸਕਿਆਂ ਦੇ।
ਹਾਂ। ਹਾਂ।
ਕਿਤੇ ਟੱਟੀ ਵਾਲੀ ਕੰਧ ਢਾਹ ਕੇ, ਕਿਤੇ ਆਪਣਾ ਗੱਡਾ ਖੜਾ ਮੂਧਾ ਮਾਰ ਕੇ, ਭਾਂਡੇ ਭੰਨ ਕੇ, ਇਹ ਮੋਹ ਪਿਆਰ ਹੁੰਦਾ ਸੀ ਅੱਗੇ।
ਹਾਂ।
ਹੁਣ ਤਾਂ ਅਗਲਾ ਵੀ ਭਾਂਡਾ ਕੌਣ ਭੰਨਣ ਦਿੰਦਾ, ਹਨਾ? ਅੱਗੇ ਜਦੋਂ ਮੇਲ ਗੇਲ ਆਉਂਦਾ ਨਾ, ਉਹ ਬੁੜੀਆਂ ਉਹਨਾਂ ਨੇ ਨੁਕਸਾਨ ਕਰਕੇ ਆਉਣਾ ਹੁੰਦਾ ਸੀ, ਚਾਅ ਚ ਬਈ ਯਾਦ ਰੱਖਣ ਸਾਨੂੰ ਵਿਆਹ ਨੂੰ, ਹਨਾ?
ਹਾਂ।
ਛੱਜ ਛੁੱਜ ਕੁੱਟਦੇ ਸੀਗੇ।
ਠੀਕ।
ਤੇ ਹੁਣ ਹੋਰ ਤਾਂ ਸਾਰਾ ਸਿਸਟਮ ਚੱਲੀ ਜਾਂਦਾ, ਤੇ ਪਰ ਉਹ ਬੋਲੀ ਹੁਣ ਖਤਮ ਕਰਤੀ ਸਾਡੇ ਪਿੰਡ ਚੋਂ।
ਅੱਧੀ ਤੁਸੀਂ ਕਰਤੀ।
ਹਾਂ, ਨੰਬਰਦਾਰਾਂ ਦੇ ਦਰਵਾਜ਼ਾ ਹੈ ਨਹੀਂ, ਕਾਹਦਾ ਨੰਬਰਦਾਰ, ਦਰਵਾਜ਼ਾ ਹੈ ਨਹੀਂ। ਹੁਣ ਨੰਬਰਦਾਰ ਤੇ ਦਰਵਾਜ਼ੇ ਵਾਲਾ ਰੋਲ ਹੀ ਖਤਮ ਕਰਤਾ ਸੀ ਬਈ।
ਠੀਕ ਹੈ।
ਹਾਂ, ਇਹ।